ਅਥ ਪ੍ਰਹਸਤ ਯੁੱਧ ਕਥਨੰ। ਹੁਣ ਪ੍ਰਸਤ ਯੁੱਧ ਦਾ ਕਥਨ। ਸੰਗੀਤ ਛਪੈ ਛੰਦ। ਪਾਗੜ ਦੀ ਪ੍ਰਹਸਤ ਪਠਿਓ, ਦਾਗੜ ਦੀ ਦੈ ਕੈ ਦਲ ਅਨਗਨ। ਅਣਗਿਣਤ ਸੈਨਾ ਦਲ ਨਾਲ ਲੈ ਕੇ ਰਾਵਣ ਨੇ ਆਪਣੇ ਪੁੱਤਰ ਪ੍ਰਹਸਤ ਨੂੰ ਯੁੱਧ ਲਈ ਭੇਜ ਦਿੱਤਾ। ਕਾਗੜ ਦੀ ਕੰਪ ਭੁਐ ਉਠੀ, ਬਾਗੜ ਦੀ ਬਾਜੀਐ ਕੁਰੀਅਨ ਤਨ। ਜਿਸ ਦੀ ਸੈਨਾ ਦੇ ਬੇਅੰਤ ਘੋੜਿਆਂ ਦੇ ਖੁਰਾਂ ਨਾਲ ਧਰਤੀ ਕੰਬ ਗਈ। ਨਾਗੜ ਦੀ ਨੀਲ ਤੈ ਝਿਣਿਓ, ਪਾਗੜ ਦੀ ਗਹਿ ਭੂਮ ਪਛਾੜੀਐ। ਉਸ ਨੂੰ ਰਾਮਚੰਦਰ ਦੇ ਸੂਰਮੇ ਨੀਲ ਨੇ ਫੜ ਕੇ ਝਟਕਾ ਦੇ ਕੇ ਧਰਤੀ ਉੱਤੇ ਪਟਕਾ ਮਾਰਿਆ। ਸਾਗੜ ਦੀ ਸਮਰ ਹਾਹਾਕਾਰ, ਦਾਗੜ ਦੀ ਦਾਨਵ ਦਲ ਭਾਰੀਐ। ਜਿਸ ਕਰਕੇ ਰਣ ਭੂਮੀ ਵਿੱਚ ਰਾਖਸਾਂ ਦੀ ਸੈਨਾ ਅੰਦਰ ਬਹੁਤ ਹਾਹਾਕਾਰ ਮਚ ਗਈ। ਕੰਗਾਗੜ ਦੀ ਘਾਏ ਭਬਕਕ ਕਰਤ, ਰਾਗੜ ਦੀ ਰੋਹਿਰ ਰਣ ਰੰਗ ਬਹਿ। ਜ਼ਖਮੀਆਂ ਦੇ ਜ਼ਖਮਾਂ ਵਿੱਚੋਂ ਭੱਕ ਭੱਕ ਕਰਕੇ ਲਹੂ ਰਣ ਭੂਮੀ ਵਿੱਚ ਵਗ ਰਿਹਾ ਹੈ। ਜੰਜਾਗੜ ਦੀ ਜੁਗੈ ਜੁਗਣ ਜਪੈ, ਕਾਗੜ ਦੀ ਕਾਕ ਕਰ ਕਰ ਕਰਕਹਿ। ਜੋਗਣਾਂ ਦੇ ਝੁੰਡ ਜੈ ਜੈ ਜਪ ਰਹੇ ਹਨ ਅਤੇ ਕਾਂ ਚੀਰਵੀਂ ਆਵਾਜ਼ ਨਾਲ ਕਾਂ ਕਾਂ ਕਰ ਰਹੇ ਹਨ। ਪਾਗੜ ਦੀ ਪ੍ਰਹਸਤ ਜੂਝਤ, ਲਾਗੜ ਦੀ ਲੈ ਚਲਿਓ ਅਪ ਦਲ। ਜਦੋਂ ਪ੍ਰਹਸਤ ਜੂਝਣ ਲਈ ਆਪਣੀ ਸੈਨਾ ਲੈ ਕੇ ਚੱਲਿਆ। ਪਾਗੜ ਦੀ ਭੂਮ ਪੜਹੜੀ, ਕਾਗੜ ਦੀ ਕੰਪੀ ਦੋਈ ਜਲ ਥਲ। ਤਦੋਂ ਧਰਤੀ ਉੱਤੇ ਹਫੜਾ ਦਫੜੀ ਪਸਰ ਗਈ ਅਤੇ ਦੋਵੇਂ ਜਲ ਥਲ ਕੰਬ ਗਏ। ਨਾਗੜ ਦੀ ਨਾਦ ਨਹਿ ਨਦ, ਪਾਗੜ ਦੀ ਰਣ ਭੇਰ ਭਿਅੰਕਰ। ਧੌਂਸਿਆਂ ਦਾ ਘੋਰ ਸ਼ਬਦ ਹੋ ਰਿਹਾ ਹੈ ਅਤੇ ਭੇਰੀਆਂ ਦੀ ਭਿਆਨਕ ਗੂੰਜ ਨਿਕਲ ਰਹੀ ਹੈ। ਸਾਗੜ ਦੀ ਸਾਗ ਚਲ ਹਲਤ, ਚਾਗੜ ਦੀ ਚਮਕੰਤ ਚਲਤ ਸਰ। ਬਰਛੇ ਝਿਲਮਿਲ ਕਰ ਰਹੇ ਹਨ ਅਤੇ ਚੱਲਦੇ ਹੋਏ ਤੀਰ ਚਮਕ ਰਹੇ ਹਨ। ਖੰਘਾਗੜ ਦੀ ਖੇਤ ਖੜਗ ਖਿਮਕਤ ਖਹਿਤ, ਚਾਗੜ ਦੀ ਚਟਕ ਚਿਨਗੈ ਕੱਢੈ। ਰਣ ਵਿੱਚ ਤਲਵਾਰਾਂ ਖੈਬੜਨ ਲੱਗ ਗਈਆਂ ਹਨ ਅਤੇ ਆਪਣੇ ਵਿੱਚੋਂ ਤੁਰੰਤ ਚਿਣਗਾਂ ਕੱਢਣ ਲੱਗੀਆਂ ਹਨ।
ਠੰਠਾਗੜ੍ਹ ਦੀ ਠਾਠ ਠੱਟ ਕਰ ਮਨੋ, ਠਾਗੜ੍ਹ ਦੀ ਠਣਕ ਠਠੀਅਰ ਕੱਢੈ। ਢਾਲਾਂ ਉੱਤੇ ਤਲਵਾਰਾਂ ਦੇ ਵੱਜਣ ਨਾਲ ਟਕ ਟਕ ਸ਼ਬਦ ਇੰਜ ਪ੍ਰਤੀਤ ਹੋ ਰਿਹਾ ਹੈ ਮਾਨੋ ਠਠਿਆਰ ਭਾਂਡੇ ਘੜ ਰਿਹਾ ਹੋਵੇ। ਢਾਗੜ ਦੀ ਢਾਲ ਉਛਲੈ, ਬਾਗੜ ਦੀ ਰਣਬੀਰ ਬਬਕਹਿ। ਕਿਧਰੇ ਢਾਲਾਂ ਉਛਲਦੀਆਂ ਹਨ, ਕਿਧਰੇ ਰਣ ਵਿੱਚ ਸੂਰਮੇ ਬੁੱਕਦੇ ਹਨ। ਆਗੜ ਦੀ ਇੱਕ ਲੈ ਚਲੈ, ਇੱਕ ਕਹੋ ਇੱਕ ਉਚਕਹਿ। ਇਕਨਾ ਯੋਧਿਆਂ ਨੂੰ ਇੱਕ ਯੋਧੇ ਲੈ ਚੱਲੇ ਹਨ ਅਤੇ ਇੱਕ ਉਛਲ ਰਹੇ ਹਨ। ਤਾਗੜ ਦੀ ਤਾਲ ਤੰਬੂਰੰ, ਬਾਗੜ ਦੀ ਰਣਬੀਨ ਸੋ ਸੱਜੈ। ਛੈਣੇ, ਛੋਟੇ ਨਗਾਰੇ ਅਤੇ ਬੀਣਾ ਰਣਭੂਮੀ ਵਿੱਚ ਵੱਜ ਰਹੀਆਂ ਹਨ। ਸਾਗੜ ਦੀ ਸੰਖ ਕੇ ਸ਼ਬਦ, ਗਾਗੜ ਦੀ ਗੈਵਰ ਗਲ ਗੱਜੈ। ਕਿਸੇ ਪਾਸੇ ਸੰਖ ਦਾ ਸ਼ਬਦ ਹੁੰਦਾ ਹੈ ਅਤੇ ਦੂਜੇ ਪਾਸੇ ਵੱਡੇ ਵੱਡੇ ਹਾਥੀ ਕ੍ਰੋਧ ਨਾਲ ਚਿੰਗਾੜਦੇ ਹਨ। ਧੰਦਾਗੜ ਦੀ ਧਰਨ ਧੜ ਧੁਕ ਪਰਤ, ਜਾਗੜ ਦੀ ਚਕਤ ਚਿਤ ਮਹਿ ਅਮਰ। ਧਰਤੀ ਧੜਕਣ ਲੱਗ ਪਈ ਹੈ ਅਤੇ ਦੇਵਤੇ ਯੁੱਧ ਨੂੰ ਵੇਖ ਕੇ ਚਿੱਤ ਵਿੱਚ ਹੈਰਾਨ ਹੋ ਰਹੇ ਹਨ। ਪੰਪਾਗੜ ਦੀ ਪੁਹੱਪ ਬਰਖਾ ਕਰਤ, ਜਾਗੜਤੀ ਜਛ ਗੰਧਰਬ ਬਰ। ਜਛ ਅਤੇ ਗੰਧਰਵ ਆਕਾਸ਼ ਤੋਂ ਸੁੰਦਰ ਫੁੱਲਾਂ ਦੀ ਵਰਖਾ ਕਰ ਰਹੇ ਹਨ। ਝਾਗੜ ਦੀ ਝੁੱਝ ਭੱਟ ਗਿਰੈ, ਮਾਗੜ ਦੀ ਮੁਖ ਮਾਰ ਉਚਰੈ। ਸੂਰਮੇ ਜੂਝ ਕੇ ਡਿੱਗਦੇ ਹਨ, ਮੂੰਹੋਂ ਮਾਰੋ ਮਾਰੋ ਬੋਲਦੇ ਹਨ। ਸਾਗੜ ਦੀ ਸੰਝ ਪੰਜਰੇ, ਘਾਗੜ ਦੀ ਘਨੀਅਰ ਜਣ ਕਾਰੈ। ਸੂਰਮਿਆਂ ਨੇ ਜੋ ਕਵਚ ਪਾਏ ਹੋਏ ਹਨ, ਉਹ ਮਾਨੋ ਕਾਲੇ ਸੱਪ ਹੋਣ। ਤਾਗੜ ਦੀ ਤੀਰ ਬਰਖੰਤ, ਗਾਗੜ ਦੀ ਗਹਿ ਗਦਾ ਗ੍ਰੇਸਟੰ। ਕਈ ਤੀਰਾਂ ਦੀ ਵਰਖਾ ਕਰਦੇ ਹਨ, ਕਈ ਭਾਰੀ ਗਦਾ ਪ੍ਰਹਾਰਦੇ ਹਨ। ਮਾਗੜ ਦੀ ਮੰਤਰ ਮੁਖ ਜਪੈ, ਆਗੜ ਦੀ ਅਛਰ ਬਰ ਈਸ਼ਟੰ। ਕਈ ਮੁਖ ਵਿੱਚ ਮੰਤਰ ਜਪਦੇ ਹਨ ਅਤੇ ਕਈ ਆਪਣੇ ਈਸ਼ਟ ਦੀ ਜੈ ਜੈ ਬੋਲਦੇ ਹਨ। ਸੰਸਾਗੜ ਦੀ ਸਦਾ ਸਿਵ ਸਿਮਰ ਕਰ, ਜਾਗੜ ਦੀ ਜੂਝ ਯੋਧਾ ਮਰਤ। ਕਈ ਸੱਚਾ ਸ਼ਿਵ ਨੂੰ ਸਿਮਰਦੇ ਹਨ। ਇਸ ਤਰ੍ਹਾਂ ਯੋਧੇ ਲੜ ਕੇ ਮਰਦੇ ਜਾਂਦੇ ਹਨ। ਸੰਸਾਗੜ ਦੀ ਸੁਭੱਟ ਸਨਮੁਖ ਗਿਰਤ, ਆਗੜ ਦੀ ਅਪਛਰਨ ਕਹਿਤ ਬਰਤ। ਜੋ ਸੂਰਮੇ ਸਨਮੁਖ ਹੋ ਕੇ ਡਿੱਗਦੇ ਹਨ, ਉਹਨਾਂ ਨੂੰ ਅਪਸਰਾਵਾਂ ਵਰਦੀਆਂ ਹਨ। ਭੁਜੰਗ ਪ੍ਰਯਾਤ ਛੰਦ। ਇਤੈ ਉਚਰੇ ਰਾਮ ਲੰਕੇਸ ਬੈਣੰ। ਇੱਧਰ ਰਾਮ ਜੀ ਨੇ ਵਿਭੀਸ਼ਣ ਨੂੰ ਲੰਕਾ ਦਾ ਰਾਜਾ ਹੋਣ ਦੇ ਬੋਲ ਕਹੇ ਹਨ। ਉਤੈ ਦੇਵ ਦੇਖੈ ਚੜੈ ਰਥ ਗੈਣੰ।
ਅਤੇ ਉਧਰ ਦੇਵਤੇ ਰੱਥਾਂ ਉੱਤੇ ਚੜ੍ਹ ਕੇ ਆਕਾਸ਼ ਵਿੱਚ ਵੇਖਦੇ ਹਨ। ਕਹੋ ਏਕ ਏਕੰ ਅਨੇਕੰ ਪ੍ਰਕਾਰੰ। ਹੇ ਵਿਭੀਸ਼ਣ, ਉਹਨਾਂ ਦਾ ਇੱਕ ਇੱਕ ਕਰਕੇ ਅਨੇਕ ਤਰ੍ਹਾਂ ਨਾਲ ਪਰਿਚੈ ਦਿਓ। ਮਿਲੇ ਯੁੱਧ ਜੇਤੇ ਸਮੰਤੰ ਲੁਝਾਰੰ। ਯੁੱਧ ਵਿੱਚ ਜਿੰਨੇ ਲੜਾਕੇ ਸੈਨਾਪਤੀ ਇਕੱਠੇ ਹੋਏ ਹਨ। ਵਿਭੀਸ਼ਣ ਬਾਚ ਰਾਮ ਸੋ। ਵਿਭੀਸ਼ਣ ਨੇ ਰਾਮ ਪ੍ਰਤੀ ਕਿਹਾ। ਧੁਨੰਗ ਮੰਡਲਾਕਾਰ ਜਾ ਕੋ ਬਿਰਾਜੈ। ਜਿਸ ਦਾ ਗੋਲ ਘੇਰੇਦਾਰ ਧਨੁਸ਼ ਸੋਭਦਾ ਹੈ। ਸਿਰੰ ਜੈਤ ਪੱਤਰੰ ਸਿਤੰ ਛਤਰ ਸਾਜੈ। ਸਿਰ ਉੱਤੇ ਕਲਗੀ ਅਤੇ ਚਿੱਟਾ ਛਤਰ ਝੁਲਦਾ ਹੈ। ਰਥੰ ਬਿਸਟਤੰ ਬਿਆਘਰ ਚਰਮੰ ਅਪੀਤੰ। ਸ਼ੇਰ ਦੀ ਖੱਲ ਨਾਲ ਹੱਥ ਮੜਿਆ ਹੋਇਆ ਹੈ ਅਤੇ ਭੈ ਰਹਿਤ ਹੈ। ਤਿਸੈ ਨਾਥ ਜਾਨੋ ਹਠੀ ਇੰਦਰ ਜੀਤੰ। ਹੇ ਨਾਥ, ਉਸ ਨੂੰ ਹਠੀ ਇੰਦਰਜੀਤ ਮੇਘਨਾਦ ਜਾਣ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।